ਕੱਲ੍ਹ ਆਪਾਂ ਆਹ ਲਿਪਿਆ ਸੀਗਾ, ਆਹ ਥੰਮ ਲਿਪਿਆ ਸੀ ਕੱਲ੍ਹ ਆਪਾਂ। ਠੀਕ ਹੈ ਜੀ, ਸਾਰੇ ਪਾਸੇ ਇਹੀ ਡਿਜ਼ਾਈਨ ਹੈਗਾ। ਕੀ ਕਹਿਣਾ ਚਾਹੋਗੇ, ਦੱਸਿਓ ਜ਼ਰੂਰ। ਆਹ ਲਾਤਾ ਵੀ ਆਪਾਂ ਗੋਲਾਈ ਤੇ ਰਦਾ, ਤੇ ਕੱਲ੍ਹ ਨੂੰ ਆਪਾਂ ਇਹਦਾ ਕਰਾਂਗੇ ਪਲਾਸਟਰ, ਤੇ ਗੋਲਾਈ ਦਾ ਪਲਾਸਟਰ ਕਰਾਂਗੇ, ਤੁਹਾਨੂੰ ਦਿਖਾਵਾਂਗੇ ਵੀ ਤੁਹਾਨੂੰ। ਠੀਕ ਹੈ ਜੀ। ਉਹ ਗੋਲਾਈ ਰਦਾ ਲੱਗ ਗਿਆ ਤੇ ਕੱਲ੍ਹ ਨੂੰ ਆਪਾਂ ਲਾਵਾਂਗੇ ਤੇ ਪਲਾਸਟਰ। ਪੈੜ ਕਰੀ ਪਈ ਆ ਬਸ, ਤੇ ਕੱਲ੍ਹ ਨੂੰ ਕੰਮ ਚਲਾਵਾਂਗੇ।